ਕਿਸਾਨੀ ਅੰਦੋਲਨ ਦੇ ਚੱਲਦਿਆਂ ਇੱਕ ਨੌਜਵਾਨ ਦੀ ਹੋਈ ਮੌਤ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਜਥੇਬੰਦੀਆਂ ਨੇ ਕੀ ਕਿਹਾ, ਆਓ ਦੇਖਦੇ ਹਾਂ।
ਹਾਂਜੀ, ਕੀ ਨਾਮ ਹੈਗਾ ਆਪਣਾ, ਉਹ ਕਿਹੜੀ ਜਥੇਬੰਦੀ ਹੈ?
ਮੈਂ ਹਰਵਿੰਦਰ ਸਿੰਘ ਮਸਾਣੀਆ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਮਜ਼ਦੂਰ ਮੋਰਚਾ ਫੋਰਮ ਤੋਂ ਹਾਂ ਜੀ ਮੈਂ।
ਜਿਹੜੇ ਕਿਸਾਨ ਦੀ ਕੱਲ ਮ੍ਰਿਤੂ ਹੋਈ ਹੈ, ਕੌਣ ਸੀ ਤੁਹਾਡੇ ਜਥੇਬੰਦੀ ਦੇ, ਕੀ ਨਾਮ ਸੀ?
ਬਿਲਕੁਲ, ਮੇਰੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ੋਨ ਭਗਤ ਨਾਮਦੇਵ ਜੀ ਦੇ ਇਕਾਈ ਪਿੰਡ ਚਾਚੋਕੇ, ਥਾਣਾ ਘੁਮਾਣ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਸੀਗੇ ਜੀ।
ਕਿਸ ਤਰ੍ਹਾਂ, ਕਿਹੜੇ ਹਾਲਾਤਾਂ ਦੇ ਵਿੱਚ ਹੋਈ ਹੈ, ਕਿੱਦਾਂ ਉਹਨਾਂ ਦੀ ਮੌਤ ਦਾ ਕਾਰਨ?
14 ਫਰਵਰੀ ਨੂੰ ਸ਼ੰਭੂ ਬਾਰਡਰ ਦੇ ਉੱਤੇ ਹੋਈ ਭਾਰੀ ਜਿਹੜੀ ਬੰਬਾਂ ਦੀ ਬਰਸਾਤ ਆ, ਅੱਥਰੂ ਗੈਸ ਦੇ ਗੋਲੇ, ਧੂੰਏਂ ਵਾਲੇ ਗੋਲੇ ਤੇ ਐਕਸਪਲੋਜ਼ਨ ਵਾਲੇ ਗੋਲੇ ਜਿਹੜੇ ਆ, ਉਹ ਲਗਾਤਾਰ ਚੱਲਦੇ ਰਹੇ ਨੇ। ਔਰ ਗਿਆਨ ਸਿੰਘ ਪਿਛਲੇ 22 ਸਾਲ ਤੋਂ ਸਾਡੇ ਨਾਲ ਜਥੇਬੰਦੀ ਦੇ ਵਿੱਚ ਇੱਕ ਜੁਝਾਰੂਆਂ ਵਾਂਗ ਜੂਝਦਾ ਸਾਡਾ ਵੀਰ ਆ। ਉਸ ਦੌਰਾਨ ਹੀ ਉਹਨੂੰ ਧੂੰਏਂ ਦੇ ਚੜ੍ਹਨ ਦੇ ਨਾਲ ਬਹੁਤ ਜ਼ਿਆਦਾ ਚੋਕ ਦੀ ਸਮੱਸਿਆ ਪੈਦਾ ਹੋਈ, ਉਹਦਾ ਸਾਹ ਬਹੁਤ ਜ਼ਿਆਦਾ ਔਖਾ ਸੀਗਾ। ਉੱਥੋਂ ਫਸਟ ਏਡ ਲੈ ਕੇ ਬੇਸਿਕ ਤੌਰ ਤੇ ਟ੍ਰੀਟਮੈਂਟ ਜਿਹੜਾ ਸੀ ਉਹਨਾਂ ਨੂੰ ਦਿੱਤਾ ਤੇ ਉਸ ਤੋਂ ਬਾਅਦ ਟਰਾਲੀ ਵਿੱਚ ਹੀ ਉਹ ਰਹੇ ਨੇ। ਪਿਛਲੀ ਰਾਤ ਦੁਬਾਰਾ ਜਿਹੜੀ ਚੋਕ ਦੀ ਸਮੱਸਿਆ ਵਧੀ ਆ, ਜਿਹਦੇ ਨਾਲ ਉਹਨਾਂ ਦਾ ਸਾਹ ਰੁਕਣ ਲੱਗ ਗਿਆ ਸੀਗਾ। ਲਗਭਗ ਸਵੇਰੇ 2:30 ਤੋਂ 3 ਵਜੇ ਦੇ ਦਰਮਿਆਨ ਬਾਈ ਐਂਬੂਲੈਂਸ ਜਿਹੜਾ ਉਹਨਾਂ ਨੂੰ ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਆ। ਪਰ ਹੋਏ ਅੰਨ੍ਹੇ ਤਸ਼ੱਦਦ ਦੇ ਨਾਲ ਜਿਹੜਾ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ ਆ, ਉਹਨੂੰ ਨਾ ਝੱਲਦਿਆਂ ਹੋਇਆਂ ਗਿਆਨ ਸਿੰਘ ਜਿਹੜੇ ਨੇ ਅੱਜ ਲਗਭਗ ਸਵੇਰੇ 7:30 ਵਜੇ ਦੇ ਕਰੀਬ ਸਾਥੋਂ ਵਿਛੜ ਗਏ ਨੇ ਜੀ।
ਅਗਲੀ ਰਣਨੀਤੀ ਕੀ ਹੈਗੀ ਹੈ? ਮ੍ਰਿਤਕ ਸਰੀਰ ਨੂੰ ਕਿਸ ਤਰ੍ਹਾਂ ਅੱਗੇ ਪਿੰਡ ਲੈ ਕੇ ਜਾਇਆ ਜਾਏਗਾ? ਕਦੋਂ ਤੱਕ
ਮ੍ਰਿਤਕ ਸਰੀਰ ਨੂੰ ਪਿੰਡ ਲਿਜਾਣ ਤੋਂ ਪਹਿਲਾਂ ਜਿਹੜਾ ਆ, ਸਾਡੀ ਜਥੇਬੰਦੀ ਦਾ ਜੁਝਾਰੂ ਯੋਧਾ ਆ ਗਿਆਨ ਸਿੰਘ, ਉਹਦੇ ਜਾਣ ਤੋਂ ਬਾਅਦ ਵੀ ਉਹਦਾ ਜੁਝਾਰੂਪਣ ਜਿਹੜਾ ਹੈ ਜਥੇਬੰਦੀ ਦੀਆਂ ਫਿਜ਼ਾਵਾਂ ਦੇ ਵਿੱਚ ਹਮੇਸ਼ਾ ਗੂੰਜਦਾ ਰਹੂਗਾ। ਇੱਥੋਂ ਸਰੀਰ ਜਿਹੜਾ ਆ ਉਹ ਸ਼ੰਭੂ ਬਾਰਡਰ ਬੈਰੀਅਰ ਤੇ, ਜਿੱਥੇ ਵੱਡਾ ਅੰਦੋਲਨ ਜਿਹੜਾ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਚੱਲਦਾ ਪਿਆ, ਉੱਥੇ ਉਹਨਾਂ ਨੂੰ ਲੈ ਕੇ ਜਾਇਆ ਜਾਊਗਾ। ਜਥੇਬੰਦੀ ਦੇ ਸਨਮਾਨ ਸਮਾਨ ਦੇ ਨਾਲ ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਘਰਦਿਆਂ ਦੇ ਹਵਾਲੇ ਕਰਕੇ ਬਿਲਕੁਲ ਸਤਿਕਾਰ ਸਹਿਤ ਜਿਹੜਾ ਉਹਨਾਂ ਨੂੰ ਅਗਨ ਭੇਟ ਕੀਤਾ ਜਾ।
ਮੰਗ ਕੀ ਰਹੀ ਹੈ ਸਰਕਾਰ ਨੂੰ?
ਸਰਕਾਰ ਕੋਲੋਂ ਸਭ ਤੋਂ ਵੱਡੀ ਮੰਗ ਤੇ ਇਹ ਆ ਕਿ ਸਭ ਤੋਂ ਪਹਿਲਾਂ ਸਰਕਾਰਾਂ ਇਸ ਚੀਜ਼ ਤੇ ਵਿਚਾਰ ਕਰ ਲੈਣ ਕਿ ਅਸੀਂ ਵੀ ਇਸੇ ਧਰਤੀ ਤੇ ਰਹਿਣ ਵਾਲੇ ਲੋਕ ਹਾਂ, ਇਸੇ ਧਰਤੀ ਦੇ ਬਾਸ਼ਿੰਦੇ ਹਾਂ, ਅਸੀਂ ਕਿਸੇ ਬਾਹਰਲੇ ਦੇਸ਼ ਦੇ ਲੋਕ ਨਹੀਂ ਹੈਗਾ। ਸਾਨੂੰ ਇਸ ਭਾਰਤ ਦੇ ਨਾਗਰਿਕਾਂ ਦੀ ਨਜ਼ਰ ਨਾਲ ਦੇਖਿਆ ਜਾਵੇ, ਅੰਨ੍ਹਾ ਤਸ਼ੱਦਦ ਜਿਹੜਾ ਉਹ ਬੰਦ ਕੀਤਾ ਜਾਵੇ। ਤੇ ਜਿੱਥੇ ਗਿਆਨ ਸਿੰਘ ਆਪਣੇ ਪਰਿਵਾਰ ਦੀ ਰੋਜੀ ਰੋਟੀ ਚਲਾਉਣ ਲਈ ਇੱਕ ਮਜ਼ਦੂਰ ਪਰਿਵਾਰ ਨਾਲ ਸੰਬੰਧ ਰੱਖਣ ਵਾਲਾ ਛੋਟਾ ਜਿਹਾ ਕਿਸਾਨ ਜਿਹੜਾ ਆ ਇੱਥੋਂ ਚਲਾ ਗਿਆ, ਉਹਦੇ ਵਾਸਤੇ ਉਹਦਾ ਜੋ ਯੋਗ ਮੁਆਵਜ਼ਾ ਬਣਦਾ ਆ, ਜੋ ਸਰਕਾਰਾਂ ਨੇ ਉਸ ਤਸ਼ੱਦਦ ਦੀ ਤਹਿ ਦੇ ਵਿੱਚ ਉਹਨੂੰ ਇੱਥੋਂ ਬਹੁਤ ਬੁਰੇ ਤਰੀਕੇ ਨਾਲ ਉਹ ਰੁਖਸਤ ਹੋਇਆ, ਉਹਦੇ ਲਈ ਸਰਕਾਰ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਤਨਦੇਹੀ ਨਾਲ ਨਿਭਾਵੇ ਜੀ।